ਲੈ ਸਾਫ ਸਫਾਈ ਤਾਂ ਹੋ ਗਈ ਤੇ ਇਹਨੂੰ ਮਾਰ ਕੇ ਪੋਚਾ ਥੋੜਾ ਜਿਹਾ ਨੇੜ ਤੋਂ ਕੰਮ। ਭਲਾ ਦੇ ਸਿਲੰਡਰਾਂ ਵਾਲੇ ਨੀ ਬੋਲੀ ਜਾਂਦੇ ਆ। ਹਾਂ, ਕੁੜੇ ਹੈਗੇ ਤਾਂ ਸਿਲੰਡਰਾਂ ਵਾਲੇ ਹੀ ਨੇ, ਪਤਾ ਨੀ ਕਿੱਧਰ ਵਗ ਗਿਆ। ਲੈ ਸਿਲੰਡਰ ਭਰਾ ਦਿੰਦਾ, ਫਿਰ ਮੁੜ ਕੇ ਔਖਾ ਹੋ ਜਾਂਦਾ ਗਾ। ਹੁਣ ਆਹ ਖਾਲੀ ਪਿਆ ਸੀਗਾ, ਆਹ ਵੀ ਆਥਣ ਸਵੇਰ ਦਾ ਹੀ ਹੈਗਾ, ਪਤਾ ਨੀ ਕਿੱਧਰ ਜਾ ਵੜਿਆ।
ਦੀਦੀ, ਕੀ ਕਰੀ ਜਾਂਦੇ ਹੋਗੇ?
ਹਾਂ, ਕੀ ਪਤਾ ਕੁਛ ਨੀ, ਬਸ ਰਸੋਈ ਦਾ ਕੰਮ ਕਰਕੇ ਹਟੀ ਹੈਗੀ।
ਅੱਛਾ, ਜੇ ਬਾਹਲਾ ਕੰਮ ਪਿਆ ਫਿਰ ਮੈਂ ਮਸ਼ੀਨ 'ਚ ਕੱਪੜੇ ਕੱਢ ਦਿੰਨੀ ਹੈਗੀ ਜਾ ਕੇ।
ਨਾ ਨਾ, ਤੂੰ ਤਾਂ ਰਹਿਣ ਦੇ, ਮੈਂ ਆਪੇ ਕਰ ਦੂੰਗੀ ਕੰਮ ਦੀ ਸੋਚ ਨਾ ਤੂੰ ਕਰਿਆ ਕਰ। ਕੁਛ ਮਰਜ਼ੀ ਡੁੱਲੀ ਜਾਵੇ ਚਾਹੇ ਵਿਗੜੀ ਜਾਵੇ, ਤੈਨੂੰ ਲੋੜ ਨਹੀਂ ਹੈਗੀ ਸੋਚ ਕਰਨ ਦੀ, ਮੈਂ ਆਪੇ ਕਰ ਲੂੰ ਕੰਮ ਦਾ। ਤੂੰ ਆਪਦਾ ਪੜ੍ਹਾਈ 'ਚ ਧਿਆਨ ਦੇ ਜਿੰਨਾ ਤੱਕ ਹੋ ਸਕਦਾ।
ਚਲੋ।
ਮੈਨੂੰ ਪਤਾ, ਦੇਖ ਅਸੀਂ ਵਾਅਦਾ ਕਰਕੇ ਲਿਆਏ ਆ ਤੇਰੇ ਮਾਂ ਪਿਓ ਨਾਲ ਹਨਾ, ਵੀ ਅਸੀਂ ਇਹਨੂੰ ਭਾਈ ਪੜ੍ਹਾਵਾਂਗੇ ਲਿਖਾਵਾਂਗੇ, ਵੀ ਵਧੀਆ ਕੋਈ ਕੰਮ ਤੇ ਲਾ ਦਿਆਂਗੇ।
ਚਲੋ ਜੀ, ਚਲੋ ਫਿਰ ਮੈਂ ਆਪਦੇ ਐਗਜ਼ਾਮ ਦੀ ਤਿਆਰੀ ਕਰ ਲੈਣੀ ਹੈਗੀ।
ਹਾਂ ਹਾਂ, ਤੂੰ ਆਪਦੇ ਪੇਪਰਾਂ ਦੀ ਤਿਆਰੀ ਕਰ ਲੈ।
ਬਾਕੀ ਮੈਨੂੰ ਦੱਸ ਦਿਓ ਜੇ ਕੋਈ ਕੰਮ ਹੋਇਆ।
ਨਾ ਕੋਈ ਨਾ, ਕੋਈ ਨਾ।
ਅਮਨ ਪੁੱਤ, ਤੂੰ ਕੱਲੀ ਲੱਗੀ ਪਈ ਹੈਗੀ ਐ, ਹਰਮਨ ਨੂੰ ਕਹਿ ਦੇਣਾ ਸੀਗਾ।
ਬਸ ਮੰਮੀ ਕੋਈ ਨਾ, ਬਸ ਇਹ ਤਾਂ ਨਿਬੜੀ ਪਈ ਨੇਗੇ, ਆਹੀ ਚਾਰ ਕੁ ਭਾ- ਕੱਪੜੇ ਸੀਗੇ, ਮੈਂ ਕਿਹਾ ਚੱਲ ਮੈਂ ਕੱਢ ਦਿਆਂ ਪਰੇ।
ਨਹੀਂ ਪੁੱਤ, ਤੂੰ ਉਹਨੂੰ ਚਮੜਾਈ ਜਾਨੀ ਐ।
ਨਹੀਂ ਨਹੀਂ, ਮੈਂ ਚਵਲਾਉਂਦੀ ਹੈਗੀ ਗੀ, ਕਾਹਨੂੰ ਉਹਨੂੰ ਚਵਲਾਉਣੀ ਐ ਮੈਂ।
ਨਹੀਂ ਮਾਂ, ਤੂੰ ਸਿਰੇ ਸਿਰੇ ਚੜਾਈ ਜਾਨੀ ਪੁੱਤ।
ਉਹ ਜਵਾਕਾਂ ਵਰਗੀ ਤਾਂ ਹੈਗੀ ਆ, ਉਹਨੂੰ ਪੜ੍ਹ ਲੈਣ ਦੋ। ਜੇ ਪੜੂਗੀ ਫੇਰ ਹੀ ਕੋਈ ਨੀ ਨੌਕਰੀ ਤੇ ਲੱਗੂਗੀ, ਫਿਰ ਉਹਦੇ ਮਾਪਿਆਂ ਨੂੰ ਕੀ ਕਹਾਂਗੇ ਆਪਾਂ।
ਪੁੱਤ, ਘੁੱਟ ਚਾਹ ਦੀ ਪਈ ਹੈਗੀ ਐ।
ਚਾਹ ਤਾਂ ਪਈ ਹੈਗੀ, ਮੈਂ ਕੋਈ ਨਾ ਦੇ ਦਿੰਦੀ ਆ ਚਾਹ ਤਾਂ ਤੈਨੂੰ।
ਲਿਆ ਦੇ ਪੁੱਤ, ਮੈਂ ਪੈ- ਪੈਨੀ ਹੈਗੀ, ਚਾਹ ਲਿਆ ਦੇ।
ਹੋਰ ਕੋਈ ਨਾ ਕਰੀ ਜਾਇਆ ਕਰ, ਕੋਈ ਨਾ ਕਰ ਲੂਗੀ ਕੰਮ, ਜਦੋਂ ਟਾਈਮ ਹੋ ਗਿਆ ਤਾਂ ਕੰਮ ਕਰਨ ਉਦੋਂ ਕੰਮ ਵੀ ਕਰ ਲਿਆ ਕਰੂਗੀ, ਹਜੇ ਪੜ੍ਹ ਲੈਣ ਦੋ ਉਹਨੂੰ।
ਕਿਹੜੇ ਵੇਲੇ ਦੀ ਕੁੜੀ ਨੂੰ ਚਾਹ ਆਖਿਆ ਗਾ, ਚਾਹ ਹੀ ਨਹੀਂ ਫੜਾ ਕੇ ਗਈ। ਅਮਨ ਪੁੱਤ, ਚਾਹ ਹੀ ਫੜਾ ਜਾ ਘੁੱਟ।
ਆਉਣੀ ਹੈ ਮੰਮੀ ਜੀ। ਹਲੋ ਜੀ ਚਾਹ। ਉਹ ਮੈਂ ਨਾ ਬਸ ਥੋੜਾ ਜਿਹਾ ਕੁ- ਉਹ ਹੋ ਗਈ ਸੀਗੀ, ਮੈਂ ਕਿਹਾ ਚੱਲ ਗਰਮ ਕਰ ਲਾਂ ਥੋੜੀ ਜਿਹੀ ਚਾਹ, ਵਾਹਵਾ ਟਾਈਮ ਦੀ ਬਣਾ ਰੱਖੀ ਸੀਗੀ, ਮੈਂ ਫੇਰ ਆਖੂੰ ਵੀ ਠੰਡੀ ਹੈਗੀ।
ਲਿਆ ਪੁੱਤ। ਅੱਛਾ, ਹੂੰ ਹਾਂ।
ਹਾਂ ਲੈ ਚੰਗਾ ਮਾਂ, ਮੈਂ ਤਾਂ ਕੋਈ ਕੰਮ ਧੰਦਾ ਕਰਾਂ, ਤੂੰ ਪੀ ਲੈ ਚਾਹ ਆਪਦੀ।
ਚੰਗਾ ਪੁੱਤ, ਕਰ ਲੋ ਕੰਮ। ਆ ਗਿਆ ਪੁੱਤ?
ਹਾਂ ਮਾਂ, ਹੋਰ?
ਪਾਣੀ ਪੂਣੀ ਲੱਗ ਗਿਆ?
ਹਾਂ, ਵਧੀਆ ਲੱਗ ਗਿਆ ਪਾਣੀ ਪੂਣੀ ਤਾਂ। ਉਹ ਕਿੱਥੇ ਗਿਆ ਬੱਗਾ ਆਪਣਾ?
ਇੱਥੇ ਆਉਂਦਾ ਹੀ ਹੋਣਾ ਪੁੱਤ, ਇੱਥੇ ਗਿਆ ਯਾਰਾਂ ਦੋਸਤਾਂ ਨਾਲ।
ਬਾਹਲਾ ਨਾ ਯਾਰਾਂ ਦੋਸਤਾਂ ਨਾਲ ਜਾਣ ਦਿਆ ਕਰ ਬੀਬੀ ਉਹਨਾਂ ਨੂੰ, ਮੁੜ ਕੇ ਅੱਜ ਦੇ ਮਾਹੌਲ ਦਾ ਪਤਾ ਨਹੀਂਗਾ।
ਪਤਾ ਨਹੀਂ ਪਤਾ ਅੱਜ ਕੱਲ੍ਹ ਦੇ ਨਿਆਣੇ ਕਿਹੜੇ ਮੰਨਦੇ ਨੇਗੇ।
ਮੇਰਾ ਝਿੜਕ ਦਿਆ ਕਰ, ਝਿੜਕਣਾ ਚਾਹੀਦਾ ਜਵਾਕ ਨੂੰ।
ਆ ਗਏ? ਕਿੱਧਰ ਵਗ ਗਏ ਸੀਗੇ?
ਮੈਂ ਤਾਂ ਖੇਤ ਉੱਤੇ ਗੇੜਾ ਕੱਢਣ ਲੱਗ ਗਿਆ ਸੀਗਾ, ਮੈਂ ਗੇੜਾ ਗੂੜਾ ਮਾਰ ਲੈਂਦਾ ਕਿ
ਅੱਛਾ, ਠੀਕ, ਫਿਰ ਦੱਸ ਕੇ ਤਾਂ ਵਗ ਜਾਂਦੇ।
ਦੱਸ ਕੇ ਮੈਂ ਇੱਥੇ ਖੜਾ ਖੜਾ ਜਿਹਾ ਗੱਲਾਂ ਜਿਹੀਆਂ ਕਰਦਾ ਲੱਗ ਗਿਆ।
ਉਹ ਮੈਂ ਸਿਲੰਡਰ ਭਰਾਉਣਾ ਸੀਗਾ, ਆਹ ਸਿਲੰਡਰ ਵਾਲੇ ਆ ਗਏ। ਜਦੋਂ ਮੈਂ ਰਸੋਈ ਚੋਂ ਆਈ ਉਦੋਂ ਨੂੰ ਨਾ
ਤੇ ਫਿਰ ਭਰਾ ਲੈਂਦੀ ਤੂੰ ਸਾਨੂੰ ਟਰਾਈ ਕੀ
ਨਾ ਮੇਰੇ ਕੋਲ ਪੈਸੇ ਘੱਟ ਸੀਗੇ। ਮੈਂ ਚੱਲ ਤੇਥੋਂ ਫੜ ਲੈਣੀ ਤੇ ਹੱਥ ਨੂੰ ਮੁੱਕ ਕੇ ਫੇਰ ਔਖਾ ਹੋ ਜਾਊਗਾ।
ਤਾਂ ਕੋਈ ਨਾ, ਫਿਰ ਕੱਲ ਨੂੰ ਆਉਣਗੇ, ਕੱਲ ਨੂੰ ਭਰਾ ਲਾਂਗੇ, ਆਉਂਦੀ ਰਹਿੰਦੇ ਨੇ ਤਾਂ ਹੱਥ ਚੁੱਲ੍ਹੇ ਤੇ ਬਣਾ ਲਾਂਗੇ ਰੋਟੀਆਂ, ਕਿੱਡੀ ਗੱਲ ਆ।
ਅੱਛਾ ਜੀ,
ਹੋਰ
ਲੈ ਪੁੱਤ,
ਠੀਕ, ਲਿਆਓ ਜੀ। ਹੋਰ ਫਿਰ ਵਧੀਆ ਖੇਤ ਕਿਵੇਂ ਆ?
ਹਾਂ, ਲੋਟ ਆ ਵਧੀਆ, ਪਾਣੀ ਪੂਣੀ ਜਦ ਵਧੀਆ ਕਰਕੇ ਗਿਆ ਤਾਂ।
ਅੱਛਾ, ਵਧੀਆ ਖੜੇ ਜੀਰੀ ਜੂਰੀ?
ਹੂੰ।
ਤੇ ਮੈਨੂੰ ਫੜਾ ਦੋ, ਮੈਂ ਅੰਦਰ ਧਰਿਆ ਆਉਂਗੀ। ਵੈਸੇ ਮਾਂ ਜੀ ਪਏ ਰਹਿਣਗੇ।
ਆ ਗਿਆ ਬੱਗਾ।
ਕਿੱਧਰ ਜਾਇਆ ਉਹ?
ਮੈਂ ਤਾਂ ਬਸ ਇੱਥੇ ਥਾਈ ਚ ਤਾਂ ਜੀ ਖੇਡੀ ਜਾਂਦਾ ਸੀ ਮੁੰਡਿਆਂ ਨਾਲ।
ਘਰੇ ਖੜ ਜਾ ਕਰ ਕਿਸੇ ਵੇਲੇ।
ਉਹ ਬਸ ਦਸ ਮਿੰਟ ਵਿਹਲੇ ਸੀਗੇ ਤਾਂ ਖੇਡਣ ਲੱਗ ਗਏ ਉੱਥੇ।
ਵਿਹਲਾ ਤਾਂ ਸਾਰਾ ਦਿਨ ਹੀ ਵਿਹਲਾ ਹੁੰਦਾ ਗਾ, ਪੜ੍ਹ ਲਿਖ ਕੇ ਜਿੱਦਾਂ ਦਾ ਤੂੰ ਪੜ੍ਹ ਕੇ ਆਇਆਗਾ ਉਦੋਂ ਤਾਂ ਵਿਹਲਾ ਹੀ ਆ। ਤੂੰ ਕੰਮ ਧੰਦਾ ਘਰੇ ਕਰ ਲਿਆ ਕਰ ਮਾੜਾ ਮੋਟਾ, ਖੇਤ ਖੂਤ ਗੇੜਾ ਮਾਰਿਆ ਕਰ।
ਉਹ ਬਸ ਵਿਹਲੇ ਸੀ ਦਸ ਮਿੰਟ, ਇੱਧਰ ਮੁੰਡਿਆਂ ਨੇ ਸੱਦ ਲਿਆ ਸੀਗਾ ਤੇ ਤਾਂ ਖੇਡਣ ਲੱਗੇ।
ਹੁਣ ਭੁੱਖ ਹੁਣ ਭੁੱਖ ਲੱਗੀ ਤਾਂ ਆ ਗਿਆ ਤੂੰ।
ਹੋਰ ਮੈਂ ਕਿਹਾ ਚਾਹ ਪੀ ਆਈਏ ਘਰੇ। ਤੇ ਸੱਚ ਬਾਈ ਪੈਸੇ ਦੇ ਦਿੰਦਾ,
ਕੀ ਕਰਨੇ ਪਏ?
ਫਿਲਮ ਦੇਖ ਕੇ ਆਉਣੀ ਸੀ, ਗਾਂਧੀ ਥਰੀ ਲੱਗੀ ਪਈ ਆ।
ਫਿਲਮਾਂ ਵਾਸਤੇ ਪੈਸੇ ਕੰਜਰਾ ਕਿਉਂ ਖਰਾਬ ਕਰਦਾ? ਪੈਸੇ ਪੈਸੇ ਐਂ ਬਣਦੇ ਆ।
ਉਹ ਸਾਰੇ ਮੁੰਡੇ ਜਾਣਗੇ, ਸਾਰੇ ਮੁੰਡੇ ਜਾਣਗੇ ਨਾਲ ਦੇ।
ਹੈ ਮੁੰਡੇ ਬਈ ਉਹਨਾਂ ਦੇ ਤਾਂ ਪਿਓਾਂ ਦੇ ਕੋਈ ਨਾ ਸਰਕਾਰੀ ਨੌਕਰੀ ਤੇ ਆ, ਕੋਈ ਕਾਸੇ ਤੇ ਆ, ਉਹਨਾਂ ਦਾ ਦੋ ਨੰਬਰ ਦਾ ਰੁਪਈਆ ਡਿੱਗਦਾ ਗਾ। ਆਪਾਂ ਕੰਜਰਾ ਤੈਨੂੰ ਪਤਾ ਰੋਜ਼ ਦੇ ਹੱਥ ਹੱਡ ਬਣਾ ਕੇ ਰੁਪਈਏ ਕਮਾਉਂਦੇ ਆ। ਖੇਤ ਬੰਨੇ ਵਾਲਿਆਂ ਨੂੰ ਤਾਂ, ਖੇਤੀ ਵਾਲਿਆਂ ਨੂੰ ਤਾਂ ਤੈਨੂੰ ਪਤਾ ਕਿਹੜੇ ਰੁਪਈਏ ਕਿਹੜੀ ਭਾੜ ਆਉਂਦੀ ਆ। ਹੁਣ
ਮੈਨੂੰ ਤਾਂ ਪੈਸੇ ਚਾਹੀਦੇ, ਕਿਤੋਂ ਮਰਜ਼ੀ ਲੈ ਕੇ ਦੇ ਦੇ।
ਜਿੱਥੋਂ ਮਰਜ਼ੀ ਤਾਂ ਹੁਣ ਆੜ੍ਹਤੀ ਤੋਂ ਪੈਸੇ ਦਾ ਭਰਾਵਾ ਮੈਂ ਫੜਦਾ ਨਹੀਂ, ਪੈਸਾ ਫੜੀ ਬੈਠੇ ਆ। ਜੇ ਫਸਲ ਡਿੱਗੂਗੀ ਕੋਈ ਮਾੜਾ ਮੋਟਾ ਫੇਰ ਕਿਤੇ ਹਿਸਾਬ ਕਿਤਾਬ ਹੋਊਗਾ ਆੜ੍ਹਤੀ ਦਾ।
ਮੈਂ ਸਾਰੇ ਯਾਰਾਂ ਦੋਸਤਾਂ ਨੂੰ ਕਹੀ ਬੈਠਾਂਗਾ, ਹੁਣ ਬੇਇੱਜ਼ਤੀ ਕਰਾਏਗਾ ਮੇਰੀ ਹੁਣ ਤੂੰ?
ਯਾਰਾਂ ਦੋਸਤਾਂ ਨੂੰ ਤਾਂ ਕਹੀ ਬੈਠਾਂਗਾ, ਯਾਰਾਂ ਦੋਸਤਾਂ ਨੂੰ ਤੂੰ ਕਿਹੜਾ ਮੈਨੂੰ ਪੁੱਛ ਕੇ ਗਿਆ?
ਮੈਨੂੰ ਨਹੀਂ ਪਤਾ ਯਾਰ, ਪੈਸੇ ਚਾਹੀਦੇ ਅੱਜ।
ਕਿਉਂ ਪੁੱਤ ਲੜਦੇ ਹੋ? ਪੈਸੇ ਮੈਥੋਂ ਲੈ ਜੀ, ਕੋਈ ਗੱਲ ਨਹੀਂ ਪੁੱਤ, ਮੈਂ ਤੇਰੀ ਮਾਂ ਬੈਠੀ ਹੈਗੀ ਨਾ, ਕੋਈ ਨਹੀਂ ਮੈਥੋਂ ਲੈ ਜੀ ਪੈਸੇ।
ਤੇ ਹਰਮਨ ਕਿੱਥੇ ਹੈਗੀ?
ਅੰਦਰ ਹੈਗੀ ਪੁੱਤ, ਪੜ੍ਹਦੀ ਹੋਣੀ ਹੈ।
ਤੂੰ ਪੈਸੇ ਪੂਸੇ ਨਾ ਦੇ ਮਾਂ ਉਹਨੂੰ, ਉਹਨੂੰ ਖਰਾਬ ਨਾ ਕਰ ਤੂੰ। ਉਹ ਜਵਾਕਾਂ ਕੋਲੇ, ਮੁੰਡਿਆਂ ਕੋਲੇ ਜਿਹੜਾ ਕੋਲ ਜਾਂਦਾ ਹੈਗਾ, ਉਹ ਨਸ਼ੇ ਨੁਸ਼ੇ ਕਰਨ ਲੱਗ ਜਾਂਦੇ ਆ ਅੱਜ ਕੱਲ੍ਹ।
ਨਹੀਂ ਪੁੱਤ, ਉਹ ਇੰਨੇ ਚਿਰਾਂ ਬਾਅਦ ਤਾਂ ਆਇਆ ਹੈਗਾ। ਉਹ ਵੀ ਮੈਨੂੰ ਪੂਰਾ ਵਿਸ਼ਵਾਸ ਹੈ ਉਹਦੇ ਤੇ ਵੀ ਉਹ ਗਲਤ ਕੰਮ ਨਹੀਂ ਕਰਦਾ ਹੈਗਾ, ਉਹ ਸਹੀ ਹੈਗਾ, ਵੱਡੇ ਵੱਡੇ ਘਰਾਂ ਦੇ ਮੁੰਡੇ ਦੇ ਨਾਲ ਜਾਂਦਾ ਹੈਗਾ।
ਬੇਸ਼ੱਕ ਆਇਆ ਵੱਡੇ ਘਰਾਂ ਦੇ ਮੁੰਡੇ ਕਿਹੜਾ ਸਹੀ ਹੁੰਦੇ ਆ? ਮੈਂ ਹੁਣ ਜਿੰਨਾ ਕੋਈ ਪੈਸਾ ਹੁੰਦਾ, ਪੈਸੇ ਵਾਲੇ ਜਵਾਕ ਹੀ ਖਰਾਬ ਹੁੰਦੇ ਆ। ਪੈਸੇ ਤਾਂ ਅੱਜ ਕੱਲ੍ਹ ਕਿਸੇ ਨੂੰ ਦੇਵੇ ਨਾ ਜਵਾਕ ਨੂੰ, ਡਰ ਲੱਗਦਾ ਮੈਨੂੰ ਪੰਜਾਬ ਦੇ ਵਿੱਚ ਜਿਹੜਾ ਹਾਲਾਤ ਆ ਨਾ ਨਸ਼ਿਆਂ ਦਾ, ਨਸ਼ਿਆਂ ਦੇ ਵਿੱਚ ਪੱਟਿਆ ਨੇ ਜਵਾਕ।
ਮੈਨੂੰ ਪਤਾ ਬੇਟਾ, ਉਹਦੇ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਗਲਤ ਕੰਮ ਨਹੀਂ ਕਰਦਾ ਕਦੇ ਜਾ ਕੇ ਬਾਹਰ।
ਚੱਲ ਚੰਗੀ ਗੱਲ ਆ, ਵਿਸ਼ਵਾਸ ਤਾਂ ਮੈਨੂੰ ਵੀ ਹੈਗਾ ਵੀ ਮੈਂ ਡਰਦਾ ਹੈਗਾ ਵੀ ਮੇਰਾ ਛੋਟਾ ਭਾਈ ਹੈ ਮੇਰੇ ਜਵਾਕਾਂ ਵਰਗਾ। ਚੱਲ ਠੀਕ ਆ ਮੈਂ ਤੂੰ ਕਰ ਰਹਾ, ਮੈਂ ਅੰਦਰ ਦੇਖਦਾ ਅਮਨ ਕੀ ਕਰੀ ਜਾਂਦੀ ਆ, ਕੋਈ ਕਰਦੇ ਆ ਗੱਲਬਾਤ ਫਿਰ।
ਚੰਗਾ ਪੁੱਤ।
ਸੁਣਦੇ ਨੀ ਜੀ?
ਹਾਂ ਅਮਨ, ਕੀ ਕਰੀ ਜੇ ਇੱਥੇ ਬੈਠੀ ਤੂੰ?
ਉਰੇ ਆਇਓ। ਬਸ ਮੈਂ ਤਾਂ ਹੁਣੀ ਵਿਹਲੀ ਹੋਈ ਸੀ, ਫੋਨ ਦੇਖਦੀ ਸੀਗੀ।
ਫੋਨ ਦੇਖੀ ਨਹੀਂ, ਸਾਰਾ ਦਿਨ ਮੱਥਾ ਮਾਰੀ ਨਾ ਫੋਨ ਤੇ, ਕੰਮ ਕੰਮ ਕਰਿਆ ਕਰੋ।
ਬਸ ਕੰਮ ਨਿਬੇੜ ਕੇ ਹੁਣ ਪਈ ਸੀਗੀ, ਮੈਂ ਚੱਲ ਬਿੰਦ ਫੋਨ ਦੇਖ ਲਾਂ। ਬਾਹਰ ਕਿਵੇਂ ਬੋਲੀ ਜਾਂਦੇ ਸੀਗੇ?
ਉਹ ਬਾਹਰ ਤਾਂ ਆਪਣੇ ਨਾਲ ਬੱਗਾ ਸੀਗਾ, ਕਹਿੰਦਾ, ਮੈਂ ਪੁੱਛਿਆ ਮੈਂ ਕਿੱਥੋਂ ਆਇਆ, ਕਹਿੰਦਾ ਥਾਈ ਚ ਗੋਲੀਆਂ ਗਾਲੀਆਂ ਤਾਂ ਤੂੰ ਚ ਖੇਡ ਕੇ ਆਇਆ ਕਿਸੇ ਨਾਲ।
ਅੱਛਾ।
ਹੁਣ ਸਾਰੇ ਬੈਠਾ ਰਿਹਾ, ਗੱਲਾਂ ਬਾਤਾਂ ਇਹ ਕਰਦੇ, ਕਹਿੰਦਾ ਮੈਨੂੰ ਦੋ ਹਜ਼ਾਰ ਰੁਪਈਆ ਦੇ ਬਾਈ, ਕਹਿੰਦਾ।
ਕਿਉਂ ਦੋ ਹਜ਼ਾਰ ਰੁਪਏ ਦਾ ਤੂੰ?
ਪਤਾ ਨਹੀਂ, ਕਹਿੰਦਾ ਕੱਲ ਲੈ ਗਿਆ ਸੀ ਦੋ ਹਜ਼ਾਰ ਰੁਪਈਆ, ਪਤਾ ਨਹੀਂ ਕੀ ਕੀਤਾ ਕੀ ਨਹੀਂ, ਮੈਂ ਤਾਂ ਉਹਨੂੰ ਐਂ ਵੀ ਨਹੀਂ ਪੁੱਛਿਆ ਵੀ ਕੀ ਕੀਤਾ।
ਅੱਛਾ।
ਦੋ ਹਜ਼ਾਰ ਕਹਿੰਦਾ ਮੈਨੂੰ ਤਾਂ ਚਾਹੀਦਾ ਲਾਜ਼ਮੀ ਹੈ, ਕਹਿੰਦਾ ਮੈਂ ਉਹਦੇ ਯਾਰਾਂ ਦੋਸਤਾਂ ਨੂੰ ਕਹੀ ਬੈਠਾ ਮੈਂ ਫਿਲਮ ਦੇਖਣ ਜਾਣਾ।
ਚਲ ਦੇ ਦਿੰਦੇ, ਫਿਰ ਕੀ ਹੁੰਦਾ ਸੀਗਾ।
ਪੈਸੇ ਫਿਲਮਾਂ ਦੇਖਣ ਨੂੰ ਤਾਂ ਕੋਈ ਗੱਲ ਨਹੀਂ ਵੀ ਫਿਲਮ ਦੇਖ ਆਉਂਦਾ, ਉਹਦਾ ਕੋਈ ਮਾੜੀ ਗੱਲ ਨਹੀਂ, ਮੈਨੂੰ ਆਇਆ ਵੀ ਗਲਤ ਨਸ਼ੇ ਨੁਸ਼ੇ ਨਾ ਕਰ ਲੱਗੇ।
ਹਾਂ, ਇਹ ਵੀ ਡਰ ਲੱਗਦਾ ਖਰ, ਅੱਜ ਕੱਲ੍ਹ ਦੇ ਜਵਾਕ ਮਾੜੇ ਕੰਮਾਂ 'ਚ ਪੈ ਰਹੇ ਨੇ।
ਉਹੀ ਤਾਂ ਗੱਲ ਹੈ, ਅੱਜ ਦਾ ਟਾਈਮ ਬਹੁਤ ਮਾੜਾ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਆਇਆ ਪਿਆ।
ਹੋਰ ਹੋਰ ਇਹ ਤਾਂ ਹੈ। ਚੱਲ ਕੋਈ ਨਾ, ਇਹ ਤਾਂ ਖੈਰ ਆਪਾਂ ਨੂੰ ਪਤਾ ਹੀ ਹੈ ਆਪਣੇ ਜਵਾਕ ਦਾ ਵੀ ਕਿਵੇਂ ਉਹ ਕਰਦਾ ਗਾ। ਹਨਾ, ਦੇ ਦੀ ਹੋਰ, ਕੋਈ ਨਾ, ਕੁਛ ਨੀ ਹੁੰਦਾ ਗਾ।
ਚੱਲ ਕੋਈ ਨਾ, ਦੇ ਦਿਆਂਗੇ।
ਮੈਨੂੰ ਵੀ ਕੱਲ ਕਹੀ ਜਾਂਦੀ, ਕਹਿੰਦਾ ਭਾਬੀ ਮੈਂ ਫਿਲਮ ਦੇਖ ਕੇ ਆਉਣੀ ਹੈ ਕਹਿੰਦਾ।
ਅੱਛਾ।
ਹੂੰ। ਹਾਂ ਭਾਈ।
ਹਾਂ, ਕ- ਉਹਦੀ ਲੱਗੀ ਹੋਈ ਆ ਦੇਵ ਖਰੋੜ ਦੀ, ਕਹਿੰਦਾ ਗਾਂਧੀ ਥ੍ਰੀ।
ਅੱਛਾ, ਮੈਂ ਹੱਸਣ ਲੱਗ ਗਈ, ਮੈਂ ਕਿਹਾ ਮੈਂ ਕਹਿੰਦਾ ਸਾਨੂੰ ਵੀ ਲੈ ਜਾ।
ਹਾਂ।
ਕਹਿੰਦਾ ਲੈ ਤੂੰ ਬਾਈ ਨਾਲ ਵਗ ਜੀ ਕਹਿੰਦਾ।
ਸਾਨੂੰ ਖੇਤਾਂ ਬੰਨਿਆਂ ਨੂੰ ਕਿਹਾ ਕਿੱਥੇ ਟਾਈਮ ਲੱਗਦਾ,
ਮੈਂ ਬਾਈ ਨੂੰ ਤੇਰੇ ਨੂੰ ਕਿੱਥੇ ਟਾਈਮ ਮਿਲਦਾ ਹੈ।
ਖੇਤਾਂ ਬੰਨਾਂ ਵਾਲੇ ਬੰਦੇ ਆ, ਕਹਿੰਦੇ ਸਾਨੂੰ ਕਿੱਥੇ ਟਾਈਮ ਲੱਗਦਾ, ਤੂੰ ਪੜ੍ਹੇ ਲਿਖਿਆਂ ਦਾ ਕੰਮ ਹੈਗਾ, ਅਸੀਂ ਤਾਂ ਨਹੀਂ ਫਿਲਮ ਫੁਲਮਾਂ ਦੇਖਦੇ।
ਹਾਂ, ਮੈਂ ਭਾਈ ਤੂੰ ਹੁਣ ਬਾਹਰ ਫਿਰਦਾ ਰਹਿੰਦਾ ਗਾ, ਤੈਨੂੰ ਪਤਾ ਹੈ ਨਾ।
ਹੂੰ।
ਚੱਲ ਕੋਈ ਨਾ, ਦੇ ਦੀ, ਕੁਛ ਨੀ ਹੁੰਦਾ।
ਠੀਕ ਹੈ।
ਹੋਰ।
ਆ ਗਏ ਜੀ? ਕੀ ਹੋ ਗਿਆ, ਐ ਕਾਹਤੋਂ ਕਰੀ ਜਾਂਦੇ ਹੋਗੇ?
ਕੀ ਦੱਸਾਂ, ਵੱਡੇ ਬਾਈ ਤੋਂ ਪੈਸੇ ਮੰਗੇ ਸੀਗੇ, ਉਹਨੇ ਦਿੱਤੇ ਨਹੀਂ ਗੇ।
ਤੇ ਫਿਰ ਪੈਸਿਆਂ ਪਿੱਛੇ ਐਵੇਂ ਗੁੱਸੇ ਹੋਏ ਬੈਠੇ ਹੋਗੇ?
ਪੈਸਿਆਂ ਦੀ ਲੋੜ ਸੀ ਮੈਨੂੰ, ਤਾਂ ਹੀ ਮੰਗੇ ਸੀ। ਹੁਣ ਕੌਣ ਮੰਗਦਾ ਹੁੰਦਾ?
ਅੱਛਾ, ਕੋਈ ਨਾ ਦੇ ਦੂਗਾ।
ਦਿੱਤਾ ਹੀ ਨਹੀਂ। ਮੰਮੀ ਨੂੰ ਪੁੱਛਿਆ ਸੀ, ਉਹ ਵੀ ਕਹਿੰਦੀ ਕੋਈ ਨਹੀਂ ਲੈ ਜਾਈਂ, ਉਹ ਪਰ ਉਹਨੇ ਵੀ ਨਹੀਂ ਦਿੱਤੇ ਹੈਗੇ।
ਚਲ ਕੋਈ ਨਾ, ਮਿਲ ਜਾਣਗੇ ਪੈਸੇ।
ਮੈਂ ਯਾਰਾਂ ਦੋਸਤਾਂ ਨਾਲ ਜਾਣਾ ਸੀਗਾ ਅੱਜ, ਪੈਸੇ ਮੈਨੂੰ ਚਾਹੀਦੇ ਸੀਗੇ, ਪਰ ਦਿੱਤੇ ਨਹੀਂ ਕਿਸੇ ਨੇ। ਤੂੰ ਦੇ ਦੇ ਜੇ ਤੇਰੇ ਕੋਲ ਹੈਗਾ ਥੋੜੇ ਘਣੇ।
ਮੇਰੇ ਕੋਲ ਕਿੰਨੇ ਕੁ ਚਾਹੀਦੇ ਨੇ ਸੀ?
ਦੋ ਕੁ ਹਜ਼ਾਰ ਚਾਹੀਦਾ ਸੀਗਾ।
ਅੱਛਾ, ਦੋ ਹਜ਼ਾਰ ਤਾਂ ਨਹੀਂ ਹੈਗਾ ਜੀ ਮੇਰੇ ਕੋਲੇ, ਚਾਰ ਪੰਜ ਕੁ ਸੌ ਰੁਪਇਆ ਤਾਂ ਹੈਗਾ ਗਾ, ਉੱਥੇ ਦਰਾਜ ਚ ਪਿਆ ਆਪਣੇ।
ਕਿੱਥੇ ਜੀ? ਰਾਹ 'ਚ?
ਹਾਂ, ਅਲਮਾਰੀ ਦੇ ਕੋਲੇ ਦਰਾਜ ਨਹੀਂ, ਉੱਥੇ ਪਿਆ ਗਾ।
ਹਾਂ, ਚੱਲ ਫਿਰ ਮੈਂ ਲੈ।
ਆ ਬੱਗਾ ਕਿੱਧਰ ਭੱਜਿਆ ਜਾਂਦਾ ਗਾ ਐਡੀ ਹਵੜਾ ਦਵੜੀ ਚ? ਕੀ ਹੋ ਗਿਆ ਇਹਨੂੰ? ਕੀ ਕਰਕੇ ਆਏ ਹੋ?
ਮੈਂ ਤਾਂ ਉੱਥੇ ਪਿਆ ਸੀ ਅੰਦਰ।
ਅੱਛਾ, ਆ ਬੱਗਾ ਇੱਧਰ ਨੂੰ ਕਿਵੇਂ ਹਵੜਾ ਦਬੜੀ ਚ ਭੱਜਿਆ ਜਾਂਦਾ ਸੀਗਾ?
ਪਤਾ ਨਹੀਂ ਵੀ।
ਪੈਸੇ ਪੂਸੇ ਲੈ ਕੇ ਤੇਥੋਂ?
ਨਾ, ਮੈਂ ਤਾਂ ਦਿੱਤੇ ਨਹੀਂ।
ਭੱਜਿਆ ਜਿਹਾ ਜਾਂਦਾ ਤੇ ਇੱਧਰ ਨੂੰ, ਪਤਾ ਨੀ ਕੀ ਹੋ ਗਿਆ ਸੀਗਾ।
ਉਹ ਬੀਬੀ ਨੇ ਦਿੱਤੇ ਹੋਣਗੇ, ਪਤਾ ਹੀ ਆ। ਮੈਨੂੰ ਐਂ ਲੱਗਦਾ ਵੀ ਊਂ ਨਾ ਕਿਸੇ ਪਾਸੇ ਪੁੱਠੇ ਤੇ ਕੰਮਾਂ 'ਚ ਲੱਗ ਜੇ ਉਹ ਬੁੜੀ, ਉਹਨੂੰ ਵਿਗਾੜੂਗੀ ਮੈਨੂੰ ਤਾਂ ਲੱਗਦਾ।
ਦੇਖੀ ਜਾਊਗੀ ਫਿਰ ਕੀ ਬਣਦਾ, ਜਿਹੜਾ ਬਣਦਾ ਜਿਹੜਾ ਦੁਨੀਆ ਤੇ ਬਣੂਗਾ ਹੀ ਉਹ ਤਾਂ ਫਿਰ ਇੱਕ ਦਿਨ। ਜਦੋਂ ਹੁਣ ਆਪਾਂ ਕਹੀ ਤਾਂ ਜਾਂਦੇ ਆਂਗੇ।
ਚੱਲ ਫੇਰ ਵੀ ਹੈਗਾ ਤਾਂ ਆਪਦਾ ਹੀ ਆ, ਦੁੱਖ ਤਾਂ ਹੁੰਦਾ ਹੀ ਆ।
ਹਮ, ਚੱਲ ਕੋਈ ਨਾ, ਦੇਖੀ ਜਾਊ ਫਿਰ।
ਕਿੱਥੇ ਰੱਖੀ ਇਹਨੂੰ? ਰੱਖਾਂ।
ਲੈ ਬੱਗੇ, ਚਾਹ ਪੀ ਲੈ।
ਹਾਂ ਵੀ।
ਲੈ ਚਾਹ ਪੀ ਲੈ।
ਓਹੋ, ਅੱਜ ਤਾਂ ਔਖੀ ਹੋ ਗਈ ਸੀ ਭਾਬੀ, ਮਰ ਜਾਣਾ ਸੀ।
ਸੁਣਦੇ ਨੀ ਜੀ?
ਹਾਂ, ਕੀ ਹੋ ਗਿਆ ਹੁਣ?
ਮੈਂ ਤੈਨੂੰ ਗੱਲ ਦੱਸਾਂ, ਮੈਂ ਨਾ ਚਾਹ ਦੇਣ ਗਈ ਸੀਗੀ ਬੱਗੇ ਨੂੰ, ਤੇ ਉਹ ਨਾ ਕੁਛ ਲੁਕੋਈ ਜਾਂਦਾ ਸੀ, ਮੈਨੂੰ ਦੇਖ ਕੇ ਨਾ ਹਵੜਾ ਦਬੜੀ ਜੀ ਲੱਗਿਆ ਕਰ, ਘਬਰਾ ਜੇ ਗਿਆ।
ਹਾਂ। ਹਾਂ। ਅੱਛਾ।
ਮੈਨੂੰ ਤਾਂ ਇੰਝ ਲੱਗਦਾ ਵੀ ਬੱਗਾ ਲੱਗ ਗਿਆ ਨਸ਼ਾ ਪੱਤਾ ਕਰਨਾ।
ਅਮਨ, ਕਿਉਂ ਮੇਰੇ ਪੁੱਤ ਤੇ ਦੂਸ਼ਣ ਲਾਇਆਗਾ?
ਨਾ ਮੰਮੀ, ਮੈਂ ਕੀ ਦੂਸ਼ਣ ਲਾਤਾ?
ਮਾਂ, ਪਤਾ ਤਾਂ ਕਰ ਲਈ, ਕੀ ਪਤਾ ਹੈ ਕੋਈ ਗਲਤ ਕੰਮਾਂ 'ਚ ਨਾ ਪੈ ਗਿਆ ਹੋਵੇ। ਆਪਾਂ ਵੀ ਤਾਂ ਹੀ ਕਹਿੰਦੇ ਆ ਵੀ ਆਪਾਂ ਕਿਹੜਾ ਉਹਨੂੰ ਐ ਕਹਿੰਦੇ ਆ ਕਿ ਵੀ ਉਹ ਨਸ਼ੇ ਕਰਦਾ ਹੀ ਆ, ਆਪਾਂ ਤਾਂ ਪਤਾ ਹੀ ਕਰਨਾ।
ਦੋ ਦਿਨ ਰਹਿਣ ਆਇਆ, ਉਹਨਾਂ ਨੂੰ ਰਹਿ ਲੈਣ ਦਿਓ।
ਉਹ ਮਾਂ, ਗੱਲ ਤਾਂ ਸੁਣ। ਉਹ ਮਾਂ, ਇਹ ਮਾਂ ਨੇ ਤਾਂ ਆਪ ਤੰਗ ਕਰ ਛੱਡੇ, ਇਹੀ ਵਿਗਾੜੂ ਉਹਨੂੰ ਕਦੇ।
ਲੈ,
ਚੱਲ।
ਵਿਗੜ ਗਿਆ ਉਹ ਤਾਂ, ਬਸ ਮੈਂ ਤੁਹਾਨੂੰ ਦੱਸਤੀ ਗੱਲ।
ਲੈ ਆ ਵੀ ਟੌਪਿਕ ਕੰਪਲੀਟ ਹੋ ਗਿਆ ਮੇਰਾ ਹੁਣ। ਚੱਲ ਪਰਸੋਂ ਪੇਪਰ ਹੈ, ਟੈਨਸ਼ਨ ਮੁੱਕੂਗੀ। ਪਰਾਂ ਮਣੀ ਨੂੰ ਫੋਨ ਲਾਉਣੀ ਹੈਗੀ, ਪੁੱਛਣੀ ਹੈਗੀ ਕਿ ਤੂੰ ਤਿਆਰੀ ਕਰ ਲਈ ਕਿ ਨਹੀਂ ਕੀਤੀ। ਹੈਲੋ, ਹਾਂ ਮਣੀ, ਕਿਵੇਂ ਐ? ਅੱਛਾ, ਕਰ ਲਈ ਤਿਆਰੀ ਤਿਉਰੀ? ਕਿਉਂ ਕਿਉਂ ਕੀ ਹੋ ਗਿਆ?
ਯਾਰ ਤੂੰ ਜਦੋਂ ਵੀ ਸੁਣਾਉਣੀ ਹੈ ਨਾ, ਮਾੜੀ ਖਬਰ ਹੀ ਸੁਣਾਉਣੀ ਹੈ ਮੈਨੂੰ। ਚੱਲ ਯਾਰ, ਮੈਂ ਫੇਰ ਗੱਲ ਕਰੂੰਗੀ।
ਹਰਮਨ, ਕੀ ਹੋ ਗਿਆ, ਐਂ ਬੈਠੀ ਆ?
ਕੁਛ ਨਹੀਂ ਜੀ।
ਉਹ ਕੀ ਗੱਲ ਹੋ ਗਈ?
ਕੀ ਦੱਸਾਂ, ਮੈਂ ਇੰਨੀ ਮਿਹਨਤ ਨਾਲ ਇੰਨੀ ਪੜ੍ਹਾਈ ਕੀਤੀ ਸੀਗੀ, ਪਰਸੋਂ ਪੇਪਰ ਸੀਗੇ, ਪੇਪਰ ਕੈਂਸਲ ਹੋ ਗਏ। ਮੈਂ ਇੱਥੋਂ ਨਹੀਂ ਇੰਨਾ ਪੜ੍ਹੀਦਾ, ਮੇਰਾ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਫੇਰ ਕੀ ਹੋ ਗਿਆ, ਪੇਪਰ ਹੀ ਕੈਂਸਲ ਹੋਇਆ, ਦੁਬਾਰੇ ਆ ਜਾਣਗੇ, ਉਹ ਤਾਂ ਕੋਈ ਗੱਲ ਨਹੀਂ।
ਇੰਨਾ ਟੈਨਸ਼ਨ ਨਾਲ ਸਿਰ ਪਾਟੀ ਜਾਂਦਾ ਨਾ। ਮੈਨੂੰ ਦਵਾਈ ਦਵਾ ਕੇ ਲਿਆਓ ਚਲੋ।
ਦਵਾਈ ਤਾਂ ਕੋਈ ਗੱਲ ਨਹੀਂ, ਹੈਗੀ ਆ ਮੇਰੇ ਕੋਲੇ, ਦੇ ਦੂੰਗਾ ਤੈਨੂੰ।
ਲਿਆਓ ਫਿਰ, ਮੈਨੂੰ ਬਾਈ ਟੈਨਸ਼ਨ ਹੋਈ ਪਈ ਹੈਗੀ।
ਚੰਗਾ, ਦਿੰਨਾ।
ਕੀ ਹੋ ਗਿਆ, ਬਾਹਰ ਲਾਈ ਜਾਂਦੇ ਹੋਗੇ? ਮੈਨੂੰ ਦਵਾਈ ਦਵਾ ਲਿਆਓ, ਕੀ ਢੰਗ ਜੇ ਕਰੀ ਜਾਂਦੇ ਹੋ?
ਓਏ ਦਵਾਈ ਆ, ਇਹ ਤਾਂ ਸਾਰੀਆਂ ਟੈਨਸ਼ਨਾਂ ਦੂਰ ਕਰ ਦੂ ਤੇਰੀਆਂ।
ਮਜ਼ਾਕ 'ਚ ਹੀ ਗੱਲ ਪਾ ਰੱਖੀ ਹੈਗੀ। ਪਤਾ ਮੈਂ ਕਿੰਨੀ ਮਿਹਨਤ ਨਾਲ ਐ ਸੀਗਾ ਵੀ ਮੇਰਾ ਐਗਜ਼ਾਮ ਵਧੀਆ ਹੋ ਜਾਣਗੇ, ਇੰਨੀ ਮਿਹਨਤ ਕੀਤੀ ਸੀ ਮੈਂ।
ਕੋਈ ਨਹੀਂ, ਫੇਰ ਵੀ ਸਾਰੀਆਂ ਟੈਨਸ਼ਨਾਂ ਦੂਰ ਕਰ ਦੂ ਤੇਰੀਆਂ ਇਹ। ਆ ਲੈ।
ਇਹ ਕਿਹੋ ਜਿਹੀ ਦਵਾਈ ਹੈਗੀ?
ਇਹ ਇਹੋ ਜਿਹੀ ਹੁੰਦੀ ਆ, ਇਹ ਖਾਣੀ ਨੀ ਹੈਗੀ।
ਕਿਉਂ?
ਇਹ ਸੁੰਘ ਲੱਗ ਲਈ ਬਸ।
ਸੁੰਘਣ ਵਾਲੀ ਦਵਾਈ ਹੈ?
ਹਾਂ, ਜਦੋਂ ਉੱਥੇ ਚੰਡੀਗੜ੍ਹ ਪੜ੍ਹਦਾ ਸੀਗਾ, ਜਦੋਂ ਟੈਨਸ਼ਨ ਹੁੰਦੀ ਸੀ ਨਾ, ਮੈਂ ਸਾਰੀਆਂ ਟੈਨਸ਼ਨਾਂ ਦੂਰ ਕਰ ਦਿੰਦੀ ਸੀ। ਹਰਮਨ, ਹਰਮਨ।
ਹਰਮਨ ਕਿੱਥੇ ਹੈਗੀ ਹੈ ਪੁੱਤ?
ਪਤਾ ਨੀ ਮੰਮੀ, ਹੁਣ ਤਾਂ ਪੜ੍ਹੀ ਜਾਂਦੀ ਸੀਗੀ, ਮੈਨੂੰ ਲੱਗਦਾ ਪੈ ਗਈ ਉਹ। ਮੈਂ ਹੁਣ ਤਾਂ ਦੇਖ ਕੇ ਆਈ ਸੀਗੀ ਤੇ ਮੈਂ ਕਿਹਾ ਚੱਲ ਪਈ ਆ ਪਈ ਰਹਿਣ ਦੇ, ਥੱਕ ਜਾਂਦੀ ਹੈਗੀ। ਉਹ ਆਏ ਆ ਮੰਮੀ ਦੇਖੀ ਵੀ ਅੱਗੇ ਤਾਂ ਵਧੀਆ ਪੜ੍ਹਦੀ ਪੁੜਦੀ ਹੁੰਦੀ ਉਹ ਹਨਾ, ਤੇ ਹੁਣ ਤਾਂ ਪੜ੍ਹਨੋਂ ਵੀ ਅਹ, ਘੱਟ ਰਹੀ ਹੈਗੀ ਇਹ, ਦਿਮਾਗ ਜਿਹਾ ਆਪਦਾ ਲਾਉਂਦੀ ਨਹੀਂ ਹੈਗੀ।
ਹੂੰ। ਅੱਛਾ, ਚਲ ਕੋਈ ਨੀ ਪੁੱਤ, ਥੱਕ ਜਾਂਦੀ ਹੈਗੀ, ਸਾਰਾ ਦਿਨ ਕੰਮ ਧੰਦਾ ਵੀ ਹੋ ਜਾਂਦਾ ਹੈਗਾ, ਪੜ੍ਹਾਈ ਵੀ ਕਰਦੀ ਹੈਗੀ ਹੈ।
ਹਾਂ, ਇਹ ਤਾਂ ਖੈਰ ਹੈ, ਇਹ ਤਾਂ ਕੰਮ ਵੀ ਕਰਾ ਦਿੰਦੀ ਹੈ ਨਾਲ ਮੇਰੇ ਮਾੜਾ ਮੋਟਾ। ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਪਈ ਆ ਪਈ ਰਹਿਣ ਦੇ, ਚੱਲ ਕਾਹਨੂੰ ਉਠਾਉਣੀ ਹੈਗੀ ਮਾਂ।
ਚਲੋ ਥੱਕ ਗਈ ਹੋਣੀ,
ਉੱਥੇ ਕਿਤਾਬਾਂ ਪਈਆਂ ਨੇ, ਸਿੱਟਿਆਂ ਰਕਾਣ ਨੇ, ਐ ਵੀ ਨਹੀਂ ਹੈਗਾ ਵੀ ਮੈਂ ਸਾਈਡ ਤੇ ਕਰਦਾ।
ਥੱਕ ਗਈ ਹੋਣੀ।
ਚੱਲ ਕੀ ਗੱਲ ਹੈ ਹਰਮਨ, ਐ ਜੇ ਹੋ ਰਹੀ ਐ?
ਕੁਛ ਨਹੀਂ ਦੀਦੀ, ਸਿਰ ਜਿਹਾ ਬਾਹਲਾ ਪੱਟ ਹੀ ਜਾਂਦਾ ਮੇਰਾ।
ਫਿਰ ਤੂੰ ਆਰਾਮ ਕਰ ਲੈਂਦੀ, ਬਾਹਰ ਕਾਹਤੋਂ ਆਈ ਆਂ ਉੱਠ ਕੇ?
ਉਹੀ ਬਸ ਮੈਂ ਕਿਹਾ ਚੱਲ ਬਾਹਰ ਜਾ ਕੇ ਬਹਿ ਜਾ, ਅੰਦਰ ਘਬਰਾਹਟ ਜੀ ਹੋਈ ਜਾਂਦੀ ਸੀ ਬਾਹਲੀ।
ਹੁਣ ਅੱਜ ਕੱਲ ਤੇਰਾ ਪੜ੍ਹਾਈ 'ਚ ਵੀ ਨੀ ਧਿਆਨ ਹੈਗਾ ਗਾ, ਪੇਪਰ ਤੇਰੇ ਸਿਰ ਤੇ ਆਉਣ ਵਾਲੇ ਨੇ।
ਪੇਪਰ ਤਾਂ ਦੀਦੀ ਕੈਂਸਲ ਹੋ ਗਏ ਮੇਰੇ।
ਕਿਉਂ, ਕੀ ਗੱਲ ਆ?
ਹੋਰ ਪਤਾ ਨਹੀਂ, ਤਾਂ ਹੀ ਤਾਂ ਇੰਨੀ ਟੈਨਸ਼ਨ ਹੋਈ ਪਈ ਆ ਮੈਨੂੰ। ਮੈਂ ਇੰਨੀ ਮਿਹਨਤ ਕੀਤੀ ਸੀਗੀ, ਪੇਪਰ ਕੈਂਸਲ ਕਰਤੇ ਉਹਨਾਂ ਨੇ।
ਅੱਛਾ, ਲੈ ਦੇਖ ਲੈ ਮੰਮੀ,
ਕੀ ਗੱਲ ਹੋ ਗਈ ਗੀ? ਟੈਨਸ਼ਨ ਨਾ ਲਿਆ ਕਰ।
ਫਿਰ ਟੈਨਸ਼ਨ ਲੈ ਕੇ ਕਿਹੜਾ ਫਿਰ ਮ- ਪੇਪਰ ਲੈ ਲੈਣਗੇ ਉਹ?
ਟੈਨਸ਼ਨ ਪੇਪਰ ਤਾਂ ਤੇਰੇ ਫਿਰ ਵੀ ਹੋ ਜਾਣਗੇ।
ਹਾਂ ਹੋਣਗੇ ਤਾਂ ਹੈਗੇ, ਪਰ ਫਿਰ ਵੀ ਮੈਂ ਇੰਨੀ ਮਿਹਨਤ ਕੀਤੀ ਸੀ, ਹੁਣ ਮੇਰਾ ਪੜਨ ਨੂੰ ਜਮਾ ਜੀ ਨਹੀਂ ਕਰਦਾ ਗਾ।
ਚੱਲ ਕੋਈ ਨਾ, ਕੁਛ ਨੀ ਹੁੰਦਾ ਗਾ, ਦੁਬਾਰਾ ਫਿਰ ਮਿਹਨਤ ਕਰ ਲਈ ਆਪਦੀ, ਤੇਰਾ ਇੱਕ ਵਾਰੀ ਹੋਰ ਕਰਕੇ ਦੇਖ ਲਈ।
ਚੱਲ ਠੀਕ ਆ, ਮੈਂ ਪੈਣੀ ਆ ਜਾ ਕੇ, ਮੈਨੂੰ ਚਾਹ ਲਿਆ ਦਿਓ।
ਜਾਂ ਪੈ ਜਾ, ਚਾਹ ਦੇ ਦਿੰਨੇ ਆ, ਕੋਈ ਨਾ, ਜਦੋਂ ਬਣਾਈ ਉਦੋਂ ਦੇ ਦੂੰਗੀ।
ਆ ਗਏ?
ਹਾਂ।
ਗੱਲ ਸੁਣਿਓ ਮੇਰੀ, ਜਿਹੜੀ ਅੱਜ ਤੁਸੀਂ ਮੈਨੂੰ ਦੁਪਹਿਰੇ ਦਵਾਈ ਜੀ ਦਿੱਤੀ ਸੀਗੀ, ਮੈਨੂੰ ਹੋਰ ਦੇ ਦਿਓ, ਮੇਰਾ ਸਿਰ ਬਾਹਲਾ ਪੱਟ ਜਾਂਦਾ ਹੈਗਾ।
ਉਹ ਬਾਹਲੀ ਨਹੀਂ ਲੈਂਦੇ ਹੁੰਦੇ ਦਵਾਈ, ਉਹ ਬਾਹਲੀ ਮਾੜੀ ਆ।
ਉਹ ਨਹੀਂ ਨਹੀਂ, ਲਿਆ ਕੇ ਦਿਓ ਮੈਨੂੰ,
ਇੰਨੀ ਜਿੱਦ ਕਿਉਂ ਕਰਦੀ ਹੁੰਦੀ ਤੂੰ?
ਲਿਆ ਦੇ ਯਾਰ, ਐ ਨਾ ਕਰ।
ਬਾਹਲੀ ਮਾੜੀ ਹੁੰਦੀ ਆ, ਮੈਂ ਤੈਨੂੰ ਕਹੀ ਜਾਂਦਾ।
ਮੈਂ ਇੱਕ, ਇੱਕ ਵਾਰੀ, ਲਾਸਟ ਵਾਰੀ ਬਸ।
ਚੱਲ ਮੈਂ ਜੇ ਤੂੰ ਨਹੀਂ ਹਟਦੀ ਫਿਰ ਮੈਂ
ਮੈਨੂੰ ਲੱਭੀ ਨਹੀਂ ਉੱਥੇ ਸੋਫੇ ਥੱਲੇ, ਦਰਾਜ ਤੇ ਰੱਖ ਰੱਖੀ ਸੀ ਤੁਸੀਂ।
ਹਾਂ।
ਉਹ ਗਿਆ, ਕੀ ਹੋ ਗਿਆ ਬਈ? ਹੋ ਗਿਆ, ਉਹ ਗਿਆ, ਖੜਾ ਹੋ, ਕੀ ਹੋ ਗਿਆ? ਕੀ ਹੋ ਗਿਆ ਬਈ?
ਕੀ ਹੋ ਗਿਆ ਜੀ? ਕੀ ਹੋ ਗਿਆ
ਪਤਾ ਨਹੀਂ, ਡਿੱਗ ਪਿਆ ਤੂੰ ਅੰਦਰੋਂ ਆਉਂਦਾ।
ਕੀ ਹੋ ਗਿਆ ਪੁੱਤ?
ਬਾਈ?
ਮੁੰਡੇ ਨੂੰ ਕੀ ਹੋ ਗਿਆ?
ਓ ਬਾਈ, ਖੜਾ ਹੋ,
ਮੁੰਡੇ ਨੂੰ ਕੀ ਹੋ ਗਿਆ? ਆ ਮੁੰਡਾ, ਕੀ ਹੋ ਗਿਆ ਪੁੱਤ?
ਉਹ ਗਿਆ, ਉਹ ਲੈ ਲਿਆ ਉਹ ਨਸ਼ਿਆਂ ਨੇ ਤੈਨੂੰ।
ਆ ਪੁੱਤ, ਕੀ ਹੋ ਗਿਆ ਪੁੱਤ?
ਓਏ, ਉਹ ਬਾਈ ਲੈ ਲਿਆ ਤੈਨੂੰ ਨਸ਼ਿਆਂ ਨੇ, ਓਏ ਲੁੱਟ ਲਿਆ ਪੰਜਾਬ ਨਸ਼ਿਆਂ ਨੇ।
ਪੁੱਤ, ਕੀ ਹੋ ਗਿਆ ਪੁੱਤ?
ਬਾਈ ਓਏ, ਹੋ ਜਾ ਖੜਾ ਬਾਈ, ਮੈਂ ਇਕੱਲਾ ਕੀ ਕਰੂੰ ਤੇਰੇ ਬਿਨਾ? ਹੋ ਜਾ ਖੜਾ ਮੇਰਾ ਭਰਾ।
ਪੁੱਤ, ਖੜਾ ਹੋ ਜਾ।
ਖੜਾ ਹੋ ਜਾ ਬਾਈ। ਲੈ ਮੈਂ ਹਰਮਨ ਨੂੰ ਬੁਲਾ ਕੇ ਲਿਆਉਣੀ ਆ ਭੱਜ ਕੇ।
ਉਹ ਬਾਈ ਖੜਾ ਹੋ ਬੱਗੇ, ਕੀ ਹੋ ਗਿਆ ਬਾਈ?
ਪੁੱਤ, ਖੜਾ ਹੋ ਜਾ।
ਨੀ ਹਰਮਨ, ਹਰਮਨ, ਨੀ ਹਰਮਨ, ਹਰਮਨ, ਸੁਣਦੇ ਨੀ?
ਹਾਂ, ਕੀ ਹੋ ਗਿਆ
ਆਇਓ ਮਾੜਾ ਜਿਹਾ।
ਇਹਨੂੰ?
ਹਰਮਨ,
ਇਹਨੂੰ ਕੀ ਹੋ ਗਿਆ ਹੁਣ?
ਨੀ ਹਰਮਨ,
ਉਹ ਠਾਓ, ਆਹ ਦੇਖ ਲੈ,
ਆਹ ਦੇਖ ਲੈ, ਮੈਨੂੰ ਤਾਂ ਲੱਗਦਾ ਦੇਖੋ ਜੀ ਆਹ ਮੈਂ ਕੀ ਖਾਦਾ ਇਹਨੇ।
ਹਰਮਨ,
ਆਹ ਦੇਖ ਲੈ, ਪੰਜਾਬ ਦਾ ਕਰਿਆ ਬੇੜਾ ਗਰਕ ਇਸ ਚਿੱਟੇ ਨੇ। ਸਾਡੇ ਘਰ ਦੇ ਦੋ ਜੀ ਲੈ ਲਏ।
ਹਾਏ ਨੀ ਹਰਮਨ।
ਕੋਈ ਰੱਬਾ, ਕਦੇ ਕਦੋਂ ਹੋਊ ਅੰਤ ਇਸ ਚੀਜ਼ ਦਾ? ਕਿਉਂ ਜਵਾਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਹੇ ਨੇ ਲੋਕ?
ਸਾਡੇ ਘਰ ਦੇ ਦੋ ਪਰਿਵਾਰ ਮੈਂਬਰ ਵਾਗੇ, ਮੇਰੀ ਨੂੰਹ ਤੇ ਪੁੱਤ।